ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਬੀਰ ਸਿੰਘ, ਪ੍ਰਧਾਨ ਮਾਝਾ ਜ਼ੋਨ, ਵਿਸ਼ਵ ਪੰਜਾਬੀ ਸਭਾ ਕੈਨੇਡਾ ਵੱਲੋਂ ਅਰਜ਼ ਕਰ ਰਿਹਾ, ਜੋ ਇਸ ਟਾਈਮ ਤਰਾਸਦੀ ਆਈ ਹੈ, ਬਹੁਤ ਭਾਰੀ ਤਰਾਸਦੀ ਪੰਜਾਬ 'ਤੇ ਆਈ ਹੈ। ਇਸ ਟਾਈਮ ਬਹੁਤ ਹੜ੍ਹਾਂ ਨਾਲ ਪਿੰਡਾਂ ਦੇ ਪਿੰਡ ਘਿਰ ਗਏ ਨੇ, ਬਹੁਤ ਜ਼ਿਆਦਾ ਪਾਣੀ ਆਇਆ ਪਿਆ ਚਾਰੇ ਪਾਸੇ, ਬਹੁਤ ਬੁਰਾ ਹਾਲ ਹੈ, ਲੋਕਾਂ ਨੂੰ ਖਾਣ ਨੂੰ ਖਾ- ਖਾਣਾ ਨਹੀਂ ਹੈ, ਸੋ ਬਿਜਲੀ ਨਹੀਂ, ਉੱਥੇ ਪਿੰਡਾਂ 'ਚ ਬਿਜਲੀ ਨਹੀਂ ਹੈ, ਬਹੁਤ ਮਾੜਾ ਹਾਲ ਇਸ ਟਾਈਮ ਹਾਲਾਤ ਨੇ। ਉਹਦੇ ਮੱਦੇਨਜ਼ਰ ਅਸੀਂ ਆਪਣੀ ਸੰਸਥਾ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਉੱਥੇ ਰਾਸ਼ਨ ਪਹੁੰਚਾਉਣ ਦੀ। ਅੱਜ ਵੀ ਰਣਜੀਤ ਐਵਨਿਊ 'ਚ ਇੱਕ ਪੁਆਇੰਟ ਬਣਿਆ ਜਿੱਥੇ ਗੁਰਦੁਆਰੇ 'ਚ, ਛੇਵੀਂ ਪਾਤਸ਼ਾਹੀ ਗੁਰਦੁਆਰੇ 'ਚ, ਇੱਥੇ ਅੱਜ ਵੀ ਸੰਸਥਾ ਵੱਲੋਂ ਮੈਂ ਚਾਵਲਾਂ ਦਾ ਦੇ ਕੇ ਆਇਆ, ਕਾਫੀ ਜ਼ਿਆਦਾ ਚਾਵਲ ਦੇ ਕੇ ਆਇਆ। ਅਤੇ ਕੱਲ੍ਹ ਇੱਕ ਟਰੱਕ ਛੋਟਾ ਜਿਹੜਾ ਛੋਟਾ ਹਾਥੀ ਭਰ ਕੇ ਪਾਣੀ ਦੇ ਡੱਬੇ ਭੇਜੇ ਨੇ ਮੈਂ ਉੱਥੇ ਗੱਗੋਮਾਹਲ ਪਿੰਡ 'ਚ। ਅੱਜ ਬੰਬੀਰਾ ਫਾਰਮ ਆਪਣਾ ਉੱਥੋਂ ਪੂਰਾ ਲੰਗਰ ਬਣਾ ਕੇ ਭੇਜਿਆ ਅਸੀਂ, ਉੱਥੇ ਪੂਰਾ ਇੱਕ ਟਰੱਕ ਭੇਜਿਆ ਪੂਰਾ ਭਰ ਕੇ ਉੱਥੇ ਲੰਗਰ ਦਾ ਬਣਾ ਕੇ। ਅੱਗੋਂ ਵੀ ਪੂਰਾ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਆਪਾਂ ਇਹਨੂੰ ਜਾਰੀ ਰੱਖੀਏ ਅਤੇ ਜਦੋਂ ਪਾਣੀ ਲੱਥਦਾ ਥੋੜ੍ਹਾ ਜਿਹਾ ਅਸੀਂ ਉੱਥੇ ਪੱਕਾ ਇੱਕ ਲੰਗਰ ਲਗਾ ਕੇ ਆਪਣੀ ਸੰਸਥਾ ਵੱਲੋਂ ਇੱਕ ਮੈਡੀਕਲ ਕੈਂਪ ਵੀ ਪੱਕਾ ਲਗਾਵਾਂਗੇ ਪੰਦਰਾਂ ਵੀਹ ਦਿਨ ਲਈ, ਜਦੋਂ ਤੱਕ ਲੋਕਾਂ ਨੂੰ ਚਮੜੀ ਦੀਆਂ ਸਮੱਸਿਆਵਾਂ ਆਉਣੀਆਂ ਨੇ, ਹੋਰ ਬੜੀਆਂ ਸਮੱਸਿਆਵਾਂ ਬਾਅਦ 'ਚ ਆਉਣੀਆਂ ਨੇ, ਜਦੋਂ ਪਾਣੀ ਲੱਥੇਗਾ, ਲੋਕ ਘਰਾਂ 'ਚ ਵਾਪਸ ਜਾਣਗੇ। ਅਤੇ ਪੂਰੀ ਕੋਸ਼ਿਸ਼ ਕਰਾਂਗੇ ਵੀ ਉੱਥੇ ਵੱਧ ਤੋਂ ਵੱਧ ਸੇਵਾ ਜਿੰਨੀ ਕਰ ਸਕੀਏ ਉਹ ਕਰਾਂਗੇ, ਜ਼ਰੂਰ ਕਰਾਂਗੇ। ਅਤੇ ਬਾਕੀ ਲੋਕਾਂ ਨੂੰ ਅਪੀਲ ਕਰਦਾ ਮੈਂ, ਵੱਧ ਤੋਂ ਵੱਧ ਜਿੰਨੀਆਂ ਐਨ ਜੀ ਓ ਨੇ, ਜਿੰਨੇ ਸੰਸਥਾਵਾਂ, ਧਾਰਮਿਕ ਸੰਸਥਾਵਾਂ ਨੇ, ਹੋਰ ਵੀ ਲੋਕ ਵੱਧ ਤੋਂ ਵੱਧ ਨਿੱਜੀ ਤੌਰ 'ਤੇ ਵੀ ਇਹ 'ਚ ਵੱਧ ਤੋਂ ਵੱਧ ਹਿੱਸਾ ਪਾਉਣ ਅਤੇ ਆਪਣਾ ਪਰਉਪਕਾਰ ਕਰਨ ਲੋਕਾਂ ਦਾ, ਲੋਕਾਂ ਦਾ ਧਿਆਨ ਵੀ ਰੱਖਣ। ਲੋਕਾਂ ਨੂੰ ਕੰਬਲਾਂ ਦੀ ਲੋੜ ਪੈਣੀ ਹੈ ਹੁਣ ਅੱਗੋਂ, ਜੋ ਜੋ ਮੌਸਮ ਬਦਲਣਾ, ਕੰਬਲਾਂ ਦੀ ਲੋੜ ਪੈਣੀ, ਕੰਬਲ ਪਹੁੰਚਾਈਏ ਉੱਥੇ। ਵੱਧ ਤੋਂ ਵੱਧ ਜਿੰਨੀ ਸੇਵਾ ਆਪਾਂ ਤੋਂ ਕਰ ਸਕੀਏ ਕਰੀਏ। ਸਭ ਨੂੰ ਮੈਂ ਅਪੀਲ ਕਰਦਾ, ਬਾਕੀ ਵੀ ਸਭ ਅੱਗੇ ਆਉਣ, ਐਨ ਆਰ ਆਈ ਵੀਰ ਵੀ ਅੱਗੇ ਆਉਣ ਜ਼ਰੂਰ। ਅਤੇ ਅਸੀਂ ਵੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਆਪਣੀ ਫੈਕਟਰੀ ਵੱਲੋਂ ਵੀ, ਆਪਣੇ ਸੰਸਥਾ ਵੱਲੋਂ ਵੀ, ਅਤੇ ਪੂਰਾ ਪੂਰਾ ਜ਼ੋਰ ਲਗਾਵਾਂਗੇ, ਜਿੰਨਾ ਵੱਧ ਤੋਂ ਵੱਧ ਕਰ ਸਕਦੇ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।